bhwanigarh ਦੇ ਮੁਬਾਰਕ ਅਲੀ ਉਰਫ ਸ਼ਕਤੀਮਾਨ ਦੇ ਲਈ ਅੱਜ ਮੁਬਾਰਕ ਦਿਨ ਹੈ, ਕਿਉਂਕਿ ਅੱਜ ਉਸ ਦਾ ਆਪਣੇ ਪਰਿਵਾਰ ਦੇ ਨਾਲ ਮੁੜ ਤੋਂ ਮਿਲਾਪ ਹੋਇਆ ਹੈ, ਉਹ ਵੀ ਸੱਤ ਸਾਲਾਂ ਬਾਅਦ। ਦਰਅਸਲ ਦਿਮਾਗੀ ਤੌਰ ਤੇ ਪਰੇਸ਼ਾਨ ਮੁਬਾਰਕ ਅਲੀ ਕਰੀਬ ਸੱਤ ਸਾਲ ਪਹਿਲਾਂ ਘਰੋਂ ਲਾਪਤਾ ਹੋ ਗਿਆ ਸੀ, ਜਿਸ ਦੀ ਪਰਿਵਾਰ ਦੇ ਵੱਲੋਂ ਖੂਬ ਭਾਲ ਕੀਤੀ ਗਈ, ਲੇਕਿਨ ਉਹ ਨਾ ਮਿਲਿਆ। ਅਸਲ ਵਿੱਚ ਮੁਬਾਰਕ ਅਲੀ ਟ੍ਰੇਨ ਦੇ ਰਾਹੀਂ ਕੋਲਕਾਤਾ ਪਹੁੰਚ ਗਿਆ ਸੀ। ਕੋਲਕਾਤਾ ਵਿੱਚ ਉਹ ਸੜਕਾਂ ਤੇ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ। ਮਾਨਸਿਕ ਤੌਰ ਤੇ ਠੀਕ ਨਾ ਹੋਣ ਕਾਰਨ ਕੋਈ ਉਸ ਦੇ ਘਰ ਪਰਿਵਾਰ ਬਾਰੇ ਨਹੀਂ ਜਾਣ ਪਾ ਰਿਹਾ ਸੀ, ਲੇਕਿਨ ਹੁਣ ਕਰੀਬ ਸੱਤ ਸਾਲ ਬਾਅਦ ਮੁਬਾਰਕ ਅਲੀ ਦਾ ਮੇਲ ਕੋਲਕਾਤਾ ਦੇ ਵਪਾਰੀ ਰਾਜਕੁਮਾਰ ਨਾਲ ਹੋਇਆ। ਇਸ ਭਲੇ ਮਾਨਸ ਨੇ ਵੱਡੀ ਜੱਦੋ-ਜਹਿਦ ਦੇ ਨਾਲ ਮੁਬਾਰਕ ਅਲੀ ਉਰਫ ਸ਼ਕਤੀਮਾਨ ਦਾ ਮੇਲ ਉਸਦੇ ਪੰਜਾਬ ਰਹਿੰਦੇ ਪਰਿਵਾਰ ਨਾਲ ਕਰਵਾਇਆ। ਮੁਬਾਰਕ ਦੇ ਲਈ ਮਸੀਹਾ ਬਣੇ ਰਾਜਕੁਮਾਰ ਉਸ ਨੂੰ ਕੋਲਕਾਤਾ ਤੋਂ ਭਵਾਨੀਗੜ੍ਹ ਲੈ ਆਏ ਤੇ ਭਵਾਨੀਗੜ੍ਹ ਦੀ ਵਿਸ਼ਵਕਰਮਾ ਮੰਦਰ ਕਮੇਟੀ ਦੀ ਮਦਦ ਦੇ ਨਾਲ ਵਪਾਰੀ ਨੇ ਮੁਬਾਰਕ ਅਲੀ ਨੂੰ ਪੁਲਿਸ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ।
ਹਾਂਜੀ, ਮੈਂ ਕੱਲ੍ਹ ਪਹੁੰਚਿਆ ਸੀ ਇੱਥੇ ਤੇ ਇੱਥੋਂ ਮਹਿੰਦਰ ਸਿੰਘ ਜੀ ਨਾਲ ਮੈਂ ਮਿਲਿਆ ਤਾਂ ਉਹਨਾਂ ਨੇ ਫਿਰ ਮੀਡੀਆ ਨੂੰ ਬੁਲਵਾ ਕੇ ਇਹਨਾਂ ਦਾ ਆਪਣਾ ਛਾਣਬੀਨ ਕਰਵਾਈ ਹੈ ਤੇ ਪਰਿਵਾਰ ਮਿਲ ਗਿਆ ਹੈਗਾ। ਤੇ ਜਿਹੜਾ ਮੁੰਡਾ ਮੈਨੂੰ ਇਹ ਮਿਲਿਆ ਸੀ, ਇਹ ਆਪਣੇ ਆਪ ਨੂੰ ਸ਼ਕਤੀਮਾਨ ਦਾ ਨਾਮ ਦੱਸਦਾ ਸੀ, ਲੇਕਿਨ ਇਹਦਾ ਇੱਥੇ ਆ ਕੇ ਪਰਿਵਾਰ ਨੇ ਦੱਸਿਆ ਮੁਬਾਰਕ ਅਲੀ ਇਹਦਾ ਨਾਂ ਹੈਗਾ ਤੇ ਉਹਦੇ ਭਰਾ ਤੇ ਪਰਿਵਾਰ ਸਾਰਾ ਆ ਚੁੱਕਿਆ ਹੈਗਾ। ਤੇ ਮੈਂ ਉਹਨਾਂ ਨੂੰ ਪੁਲਿਸ ਦੀ ਨਿਗਰਾਨੀ ਦੇ ਵਿੱਚ ਸਾਰੀ ਫਾਰਮੈਲਿਟੀ ਕਰ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਦੇ ਪਰਿਵਾਰ ਨੂੰ ਸੌਂਪ ਦਿੱਤਾ ਹੈਗਾ। ਦੇਖੋ ਜੀ, ਮੈਨੂੰ ਬਹੁਤ ਖੁਸ਼ੀ ਹੈਗੀ ਹੈ ਕਿ ਬੱਚਾ ਆਪਣੇ ਘਰ ਪਹੁੰਚਾ ਤੇ ਮੈਨੂੰ ਤੁਸੀਂ ਜਿਹੜਾ ਇੱਥੇ ਇੱਥੇ ਦੀ ਕਮੇਟੀ ਨੇ, ਆਪਣੇ ਵਿਸ਼ਵਕਰਮਾ ਸੁਸਾਇਟੀ ਕਮੇਟੀ ਨੇ, ਆਪਣੇ ਪੁਲਿਸ ਡਿਪਾਰਟਮੈਂਟ ਨੇ ਮੈਨੂੰ ਸਨਮਾਨ ਕੀਤਾ ਦਿੱਤਾ ਹੈਗਾ ਤੇ ਮੈਂ ਇਸ ਗੱਲ ਦਾ ਬਹੁਤ ਧੰਨਵਾਦੀ ਹੈਗਾ। ਤੇ
ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੀ ਇਸ ਤਰ੍ਹਾਂ ਹੀ ਅਗਰ ਤੁਹਾਨੂੰ ਕੋਈ ਐਸਾ ਐਸੀ ਆਤਮਾ ਕੋਈ ਭਟਕਦੀ ਮਿਲਦੀ ਹੈ, ਅਗਰ ਇਸੇ ਤਰ੍ਹਾਂ ਕੋਈ ਬੱਚੇ ਗੁਆਚੇ ਹੈਗੇ, ਦੁਨੀਆ 'ਚ ਬਹੁਤ ਹੈਗੇ ਹੈ, ਬੜੇ ਮਾਪੇ ਰੋ ਰਹੇ ਹੈਗੇ, ਲੱਭ ਰਹੇ ਹੈਗੇ, ਜਿਹਨਾਂ ਨੂੰ ਨਹੀਂ ਮਿਲ ਰਹੇ ਹੈਗੇ, ਅਗਰ ਕੋਈ ਐਦਾਂ ਦਾ ਕਦਮ ਚੱਕੇਗਾ ਤਾਂ ਇਹ ਬਹੁਤ ਅੱਛੀ ਗੱਲ ਹੈਗੀ ਹੈ ਜੀ। ਬਹੁਤ ਅੱਛੀ ਗੱਲ ਹੈਗੀ ਕਿ ਮਤਲਬ ਅਗਰ ਲੋਕ ਇਸੇ ਤਰ੍ਹਾਂ ਹੋਰ ਵੀ ਕਦਮ ਚੱਕਣ ਤਾਂ ਇਸ ਤਰ੍ਹਾਂ ਦੇ ਬਹੁਤ ਵਿਛੜੇ ਬੱਚੇ, ਹਜ਼ਾਰਾਂ ਲੱਖੋਂ ਬੱਚੇ ਗੁੰਮ ਹੈਗੇ ਹੈ ਜਿਹੜੇ ਮਿਲ ਸਕਦੇ ਹੈਗੇ। ਅਗਰ ਥੋੜ੍ਹਾ ਜਿਹਾ ਕੋਈ ਕੋਸ਼ਿਸ਼ ਕਰੇਗਾ ਤਾਂ ਥੋੜ੍ਹੀ ਮੈਂ ਕੀਤੀ, ਮੈਂ ਕਾਮਯਾਬ ਹੋਇਆ, ਅਗਰ ਕੋਈ ਦੂਸਰਾ ਕਰੇ ਉਹ ਵੀ ਜ਼ਰੂਰ ਕਾਮਯਾਬ ਹੋਏਗਾ, ਮਾਂ ਪਿਓ ਦੀ ਆਤਮਾ ਖੁਸ਼ ਹੋਏਗੀ।
ਭਲੇ ਮਾਨਸ ਰਾਜਕੁਮਾਰ ਦੇ ਇਸ ਸਹਿਯੋਗ ਕਾਰਨ ਪੁਲਿਸ ਪ੍ਰਸ਼ਾਸਨ ਤੇ ਵਿਸ਼ਵਕਰਮਾ ਮੰਦਰ ਦੀ ਕਮੇਟੀ ਨੇ ਵਪਾਰੀ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਹੈ ਤੇ ਪਰਿਵਾਰਕ ਮੈਂਬਰਾਂ ਨੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ।
ਇਹਨਾਂ ਨੂੰ ਸੜਕਾਂ ਦੇ ਉੱਪਰ ਕੋਈ ਨਾਮਾਲੂਮ ਵਿਅਕਤੀ ਘੁੰਮਦਾ ਮਿਲਿਆ, ਜਿਸ ਨੇ ਆਪਣਾ ਨਾਮ ਸ਼ਕਤੀਮਾਨ ਦੱਸਿਆ। ਠੀਕ ਹੈ, ਉਹਦੀ ਪੰਜਾਬੀ ਬੋਲੀ ਤੋਂ ਉਹਨਾਂ ਨੇ ਅੰਦਾਜ਼ਾ ਲਗਾਇਆ ਕਿ ਇਹ ਪੰਜਾਬ ਦਾ ਹੈ ਅਤੇ ਜਿਸ ਨੇ ਉਸ ਨੂੰ ਉਸ ਨਾਲ ਗੱਲਬਾਤ ਕੀਤੀ ਅਤੇ ਉਹ ਕਿਸੇ ਟ੍ਰੇਨ ਰਾਹੀਂ ਦਿੱਲੀ ਤੋਂ ਭਵਾਨੀਗੜ੍ਹ ਲੈ ਕੇ ਪੁੱਜੇ ਹਨ। ਅੱਜ ਮੋਹਤਬਰ ਪੁਰਸ਼ਾਂ ਦੀ ਹਾਜ਼ਰੀ ਵਿੱਚ ਇਸ ਲੜਕੇ ਨੂੰ ਪਰਿਵਾਰ ਦੀ ਸੌਂਪਿਆ ਗਿਆ, ਪਰਿਵਾਰ ਨੂੰ ਸੌਂਪਿਆ ਗਿਆ।
ਪਰਿਵਾਰ ਕਿੱਥੋਂ ਦਾ ਸੀ ਜੀ?
ਪਰਿਵਾਰ ਰਸੂਲਪੁਰ ਛੰਨਾ ਦਾ ਜੀ। ਉਹਦੇ ਦੋ ਭਰਾ, ਜ- ਉਹਨੇ ਆਪਣੇ ਭਰਾਵਾਂ ਦੀ ਪਹਿਚਾਣ ਕੀਤੀ ਵੀ ਇਹ ਮੇਰੇ ਭਰਾ ਹਨ।
ਸਰ, ਕਿਸੇ ਪ੍ਰਕਾਰ ਦਾ ਮਾਨਸਿਕ ਤੌਰ ਤੇ ਵੀ ਪਰੇਸ਼ਾਨ
ਜੀ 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 ਇਹਨਾਂ ਨੇ ਦੱਸਿਆ ਜੋ ਸਮੇਂ ਤੋਂ ਘਰੋਂ ਗਿਆ ਹੋਇਆ ਸੀ, ਮੈਂ ਦਿਮਾਗੀ ਤੌਰ ਤੇ ਪਰੇਸ਼ਾਨ ਸੀ।
ਮੇਰਾ ਨਾਮ ਮਹਿੰਦਰ ਸਿੰਘ ਹੈ। ਵਿਸ਼ਵਕਰਮਾ ਮੰਦਿਰ bhwanigarh ਵਿਖੇ ਮੈਂ ਸੈਕਟਰੀ ਵਜੋਂ ਆਪਣਾ ਸੇਵਾ ਨਿਭਾਉਂਦਾ ਅਤੇ ਨਾਲ ਹੀ ਮੇਰਾ ਆਪਣਾ ਕਾਰੋਬਾਰ ਹੈ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੀ ਕਮੇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ, ਇੱਕ ਨੌਜਵਾਨ ਨੂੰ ਉਸਦੇ ਵਿਛੜੇ ਪਰਿਵਾਰ ਨਾਲ ਮਿਲਵਾ ਦਿੱਤਾ ਤੁਸੀਂ?
ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਡੇ ਸਾਡੇ ਵਿਸ਼ਵਕਰਮਾ ਕਮੇਟੀ ਨੂੰ, ਸਾਡੇ ਵਿਸ਼ਵਕਰਮਾ ਬੰਸੀਆਂ ਨੂੰ, ਸਾਰਿਆਂ ਨੂੰ, ਜਿਨ੍ਹਾਂ ਨੇ ਜਿਨ੍ਹਾਂ ਸਦਕਾ ਜੇ ਉਹਨਾਂ ਨੇ ਮੈਨੂੰ ਸੈਕਟਰੀ ਥਾਪਿਆ ਤਾਂ ਅੱਜ ਮੈਂ ਉਹਨਾਂ ਦੇ ਨਾਲ ਖੜ੍ਹ ਕੇ ਇਹੋ ਜਿਹਾ ਵਧੀਆ ਉਪਰਾਲਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ।
ਸੋ ਹੁਣ ਪਰਿਵਾਰ ਨੂੰ ਸੌਂਪ ਦਿੱਤਾ ਬੱਚਾ ਜੀ ਪੁਲਿਸ ਦੀ ਕਾਰ?
ਹਾਂ, ਹੁਣ ਅਸੀਂ ਇਹ ਬੱਚਾ ਕਿਉਂਕਿ ਇਹ ਇਹਦਾ ਨਾਮ ਵੈਸੇ Shaktimaan ਇਹ ਕਹਿੰਦਾ ਸੀ, ਪਰ ਮੇਰੇ ਅੰਦਾਜ਼ੇ ਮੁਤਾਬਕ ਇਹ Shaktimaan ਕੋਈ ਨਾਂ ਹੁੰਦਾ ਨਹੀਂ, ਅਤੇ ਮੈਂਨੇ ਇੱਕ ਹੋਟਲ ਦੇ ਨਾਂ ਤੋਂ ਅੰਦਾਜ਼ਾ ਲਾਇਆ ਅਤੇ ਇਹਦੇ ਦੱਸਣ ਮੁਤਾਬਕ ਵੀ ਮੇਰਾ ਭਰਾ ਇੱਕ ਰੋਟਾਵੇਟਰ ਦਾ ਕੰਮ ਕਰਦਾ, ਜਿਸ ਕਰਕੇ ਅੰਦਾਜ਼ੇ ਲਾਉਣ ਕਰਕੇ ਮੈਂ ਉਹਨਾਂ ਵਰਕਸ਼ਾਪਾਂ ਵਿੱਚ ਜਾਣ ਦੀ ਕੋਸ਼ਿਸ਼ ਕੀਤੀ। ਕੱਲ੍ਹ ਸ਼ਾਮ ਹਨੇਰਾ ਹੋ ਗਿਆ, ਅੱਜ ਸਵੇਰੇ ਫਿਰ ਇਹਨਾਂ ਨੂੰ ਰਾਤ ਫਿਰ ਤਕਰੀਬਨ ਇੱਕ ਸਾਡੇ ਮੈਂ ਧੰਨਵਾਦੀ ਹਾਂ ਮੀਡੀਆ ਦਾ, ਜਿਨ੍ਹਾਂ ਨੇ ਇੱਕ ਬਾਈਟ ਪਾ ਕੇ ਇਸ ਬੱਚੇ ਨੂੰ ਇਹਦੇ ਘਰਦਿਆਂ ਨੂੰ ਮਿਲਾਉਣ ਵਿੱਚ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ, ਪੂਰੀ ਮਦਦ ਕੀਤੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਦਿੱਲੀ ਦੇ ਵਪਾਰੀ ਰਾਜਕੁਮਾਰ ਵੱਲੋਂ ਜੀ ਇੱਕ ਇਹ ਉਪਰਾਲਾ ਕੀਤਾ ਗਿਆ, ਉਹ ਵੀ ਅਣਜਾਣ ਵਿਅਕਤੀ ਦੇ ਪ੍ਰਤੀ? ਅੱਜ ਕੱਲ੍ਹ ਜਿਹਦੀ ਜਾਣ ਪਛਾਣ ਹੋਵੇ ਉਹ ਵੀ ਨਹੀਂ ਇੱਦਾਂ ਇੰਨਾ ਕਰਦਾ ਕਿਸੇ ਦਾ।
ਮੈਂ ਸਮਝਦਾ ਵੀ ਸ਼੍ਰੀ ਰਾਮ ਰਾਜਕੁਮਾਰ ਜੀ ਵਰਗਾ ਇਸ ਦੁਨੀਆ 'ਤੇ ਕੋਈ ਕੋਈ ਟਾਵੇਂ ਟਾਵੇਂ ਬੰਦੇ ਹੁੰਦੇ ਨੇ, ਜਿਨ੍ਹਾਂ ਨੇ ਪੈਸੇ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਚਾਰ ਦਿਨਾਂ ਦੀ ਜਿਹੜੀ ਵਿਅਸਤਤਾ ਹੈ ਉਹਨੂੰ ਵੀ ਰੋਕਦੇ ਹੋਏ ਇਸ ਬੱਚੇ ਨੂੰ ਆਪਣੇ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਮਿਲਣ 'ਤੇ ਜਦੋਂ ਮੈਨੂੰ ਇਹ ਪਤਾ ਲੱਗਿਆ ਵੀ ਇਹ ਬੱਚਾ ਕੋਈ ਸਾਡੇ ਏਰੀਏ ਦਾ ਹੈ, ਆਪਣੇ ਨਾਂ ਦੱਸਿਆ ਇਹਨੇ ਸਮਾਣਾ bhwanigarh, ਤਾਂ ਮੇਰੀ ਪੂਰੀ ਕੋਸ਼ਿਸ਼ ਹੋਈ ਵੀ ਕਿਵੇਂ ਨਾ ਕਿਵੇਂ ਇਹ ਬੱਚਾ ਆਪਣੇ ਘਰ ਪਹੁੰਚ ਸਕੇ। ਸੋ ਤੁਹਾਡਾ ਸਾਰਿਆਂ ਮੀਡੀਆ ਦਾ ਸਹਿਯੋਗ ਸਦਕਾ ਹੀ ਅੱਜ ਇਹ ਬੱਚਾ ਆਪਣੇ ਘਰ ਹਸੀ ਖੁਸ਼ੀ ਜਾ ਰਿਹਾ ਹੈ, ਜਿਹਦਾ ਮੈਨੂੰ ਮੇਰੇ ਮਨ ਨੂੰ ਮੇਰੇ ਮੈਂ ਭਗਵਾਨ ਵਿਸ਼ਵਕਰਮਾ ਜੀ ਅੱਗੇ ਅਰਦਾਸ ਕਰਦਾ ਕਿ ਹੇ ਪਰਮਪਿਤਾ ਪਰਮਾਤਮਾ, ਜਿਸ ਵੀ ਇਨਸਾਨ ਨੇ ਇੰਨੀ ਕੋਸ਼ਿਸ਼ ਸਦਕਾ, ਮਿਹਨਤ ਸਦਕਾ ਅੱਜ ਸਾਡੇ ਤੱਕ ਇਸ ਬੱਚੇ ਨੂੰ ਪਹੁੰਚਾਇਆ, ਆਪਣੇ ਘਰ ਤੱਕ ਪਹੁੰਚਦਾ ਕੀਤਾ, ਪਰਮਾਤਮਾ ਉਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।